ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ 4:30 ਦਾ ਤੇ ਹੁਣ ਆਪਾਂ ਬਲੌਗ ਦੀ ਸਟਾਰਟਿੰਗ ਕਰਨ ਲੱਗੇ ਸੀਗੇ ਕਿ ਹੁਣ ਵੀ ਟਾਈਮ ਫੇਰ ਉਹੀ ਮੇਰੀ ਜਿਹੜੀ ਡਿਊਟੀ ਸੰਭਾਲ ਰੱਖੀ ਹੈ ਡੇਲੀ ਦੀ ਇਹਨਾਂ ਨੇ ਪੱਠਿਆਂ ਦੀ, ਕਿਉਂਕਿ ਘਰ ਹੈ ਨਹੀਂ ਤੇ ਫਿਰ ਮੈਨੂੰ ਹੀ ਪਾਉਣੇ ਪੈਣੇ ਆ ਤੇ ਇਹਨਾਂ ਦੇ ਢਿੱਡ ਆ ਜਿਹੜੇ ਭਰਨੇ ਹੀ ਪੈਣੇ ਆ। ਨੀ ਟਿੱਡੀਏ, ਡੋਲ ਦਿਆ ਕਰ ਪਾਣੀ ਤੇ ਘਾਣ ਮਾਰ ਦਿਆ ਕਰ ਥੱਲੇ ਆਪਦੇ। ਸੁੰਨੀ ਜੀ, ਸੁੰਨੀ, ਸੁੰਨੀ। ਲਓ ਜੀ, ਅੱਜ ਮੈਂ ਇੱਕ ਆਹ ਜੋਤ ਦੀਦੀ ਕੇ ਹਨਾ, ਦੀਪ ਦੀ ਸੀਗੀ ਅੱਜ ਬੈਂਗਲ ਸਰਮਣੀ ਤੇ ਬੁਲਾਇਆ ਤਾਂ ਸਾਰੇ ਫੰਕਸ਼ਨਾਂ ਤੇ ਸੀ, ਬਟ ਨਹੀਂ ਜਾਇਆ ਗਿਆ ਕਿਉਂਕਿ ਸਕੂਲ ਸੀ, ਪੇਪਰ ਹੋ ਰਹੇ ਬੱਚਿਆਂ ਦੀ, ਛੁੱਟੀ ਨਹੀਂ ਮਿਲਦੀ ਹੈਗੀ ਗੀ। ਮਨ ਤਾਂ ਬਹੁਤ ਕਰਦਾ ਸੀ ਜਾਣ ਨੂੰ, ਪਰ ਕੀ ਕਰੀਏ, ਨਹੀਂ ਜਾ ਹੋਇਆ। ਐਡਾ ਸੋਹਣਾ ਪ੍ਰੋਗਰਾਮ ਹੈ ਜਿਹੜਾ ਮਿਸ ਹੋ ਗਿਆ, ਨਾਲ ਫਸਟ ਟਾਈਮ ਮੈਂ ਬੈਂਗਲ ਸਰਮਣੀ ਦੇਖਣੀ ਸੀ। ਚਲੋ, ਹਾਂਜੀ।
ਬਿਨਾਂ ਕੁਤਰਿਆ ਵਾ।
ਕਿਹਨੂੰ?
ਇਹਨੂੰ।
ਉਹ ਵਾਧੂ ਸਿੱਟਿਆ ਪਿਆ ਥੱਲੇ।
ਉਹ ਪਾਲਕ ਵਾਲਾ ਖਾਧਾ ਹੀ ਨਹੀਂ ਇਹਨੇ।
ਕੋਈ ਨਹੀਂ।
ਕਿੰਨਾ ਪਾਇਆ ਸੀ।
ਕਾਹਦੀ ਸਬਜ਼ੀ ਭਾਜੀ ਬਣਾਉਣੀ ਅੱਜ?
ਮੇਥੀ ਚੀਰੀ ਪਈ ਹੈ, ਮੇਥੇ ਚੀਰੇ ਪਏ, ਛੋਲੇ ਚੀਰ ਤੇ।
ਛੋਲੇ ਚੀਰ ਤੇ?
ਹਾਂ।
ਛੋਲੇ ਕਿਵੇਂ ਚੀਰੇ?
ਆ ਡੁੰਗ ਡੁੰਗ ਕਾਚੂ।
ਅੱਛਾ, ਸਾਗ ਉਹ ਹੁੰਦੇ ਆ।
ਫੁੱਲ ਜੇ।
ਮੈਂ ਕਿਤੇ ਦੂਜੇ ਛੋਲੇ ਚੀਰੇ।
ਨਾ, ਤੇ ਉਹ ਦੂਜਾ ਨਹੀਂ ਉਹ।
ਬੀਬੀ, ਹੁਣ ਸ਼ਾਲ ਵਧਾ ਦੇ।
ਆਪ ਤਾਂ ਮੈਂ ਲਾਉਣੀ, ਮੈਂ ਤਾਂ ਲੋਈ ਲੈਣੀ ਸਵੇਰੇ ਧੋਤੇ।
ਹੁਣ ਲੋਂਗਾਂ ਵਾਲੀ ਕਿਹੜੀ ਰੁੱਤ ਰਹਿ ਗਈ ਹੁਣ?
ਲੋਈ ਲੈ ਲੂੰ।
ਦੁਪੱਟਾ ਲੈ ਲਿਆ ਕਰ ਆਪਦਾ ਭਾਰੀ ਜਿਹਾ ਕੋਈ।
ਜਾਂ ਕੋਈ ਉਹਨਾਂ ਚ ਲੈ ਲੂੰ ਵੇਖ ਕੇ ਅੰਦਰੋਂ।
ਵੀ ਕੱਲ ਪੱਠੇ ਮੈਂ ਕੁਤਰਨ ਲੱਗੀ ਤਾਂ ਪਤਾ ਨਹੀਂ ਕਿਵੇਂ ਮੈਥੋਂ ਤਾਂ ਮਸ਼ੀਨ ਹੀ ਨਹੀਂ ਚੱਲੀ ਗਈ ਤੇ ਅੱਜ ਫੇਰ ਹੈ ਨੀਗੇ ਪੱਠੇ ਤੇ ਮੈਂ ਦੱਸ ਇਹਨਾਂ ਨੂੰ ਕਿਵੇਂ ਕੁਤਰਾਂ। ਮੈਂ ਤਾਂ ਜਿਹੜੇ ਪਏ ਉਹੀ ਪਾਉਂਗੀ, ਮੈਥੋਂ ਨਹੀਂ ਕੁਤਰੇ ਕੁਤਰੇ ਜਾਂਦੇ ਗੇ ਹੁਣ। ਸੋਹਣੇ ਸੋਹਣੇ ਫੁੱਲ। ਪਹਿਲਾਂ ਤਾਂ ਮੱਚ ਜੇ ਗਿਆ ਸੀ, ਮੈਨੂੰ ਤਾਂ ਐ ਸੀ ਗਿਆ ਇਹ ਬੂਟਾ, ਬਟ ਬਚ ਗਿਆ। ਲਓ ਜੀ, ਅੱਜ ਕੱਪੜੇ ਵਗੈਰਾ ਤਾਂ ਨਹੀਂ ਧੋਣੇ ਸੀਗੇ ਤੇ ਅੱਜ ਮੈਂ ਸੂਟਾਂ ਦੀ ਸੈਟਿੰਗ ਕਰਕੇ ਰੱਖਦੀ ਆ ਜਿਹੜੇ ਪਾਉਣੇ ਆ। ਤੇ ਹੁਣ ਮੈਂ ਕਿਹੜਾ ਪੱਠੇ ਪਾ ਲਾਂ, ਫੇਰ ਕਰਦੇ ਆ ਆਪਾਂ ਵਲੌਗ ਨੂੰ ਕੰਟੀਨਿਊ। ਤੇ ਮੰਮੀ ਨੂੰ ਹਜੇ ਕਿੰਨਾ ਕੁ ਰਹਿ ਗਿਆ ਕਿ ਹਜੇ ਬਾਹਾਂ ਕੱਟਦੇ ਹੋ? ਤੇ ਅੱਜ ਫੜਾ ਦਿੰਦੇ ਉਹਨੂੰ ਕੈਂਚੀ।
ਮੈਨੂੰ ਕਿਹੜਾ ਦੱਸ ਕੇ ਗਿਆ।
ਇੱਧਰ ਦੇਖੋ, ਦੋ ਦੋ ਫੋਨ ਰੱਖਦੇ ਆ ਸਰਾਣੇ।
ਆਏ ਤਾਂ ਲਾਉਣਾ ਸੀ, ਚੱਲਿਆ ਹੀ ਨਹੀਂ।
ਵਲੌਗ ਆਹੋ। ਚੱਲਿਆ ਨਹੀਂ? ਚੱਲ ਨੀ ਭੈਣੇ, ਕਿਵੇਂ ਚੁੰਨੀਆਂ ਸਿੱਟੀਆਂ, ਸੂਟ ਕਿਹੜਾ ਪਾਇਆ, ਚੁੰਨੀ ਕਿਹੜੀ ਲੈਤੀ ਹੈ। ਤੇ ਮੈਂ ਇੱਕ ਵਾਰੀ ਸੂਟ ਕੱਢ ਜਾਂ, ਫਿਰ ਮੇਰੇ ਯਾਦ ਰਹਿ ਜੂਗਾ, ਨਹੀਂ ਮੈਂ ਭੁੱਲ ਜਾਣੀ, ਥੋੜੀ ਜਿਹੀ ਸੈਟਿੰਗ ਕਰਨ ਵਾਲੀ ਹੈ।
ਡੈਡੀ ਜੀ, ਤੁਸੀਂ ਕਿੱਥੇ ਮਿੱਟੀ ਸੁੱਟਦੇ ਹੋ?
ਇਹ ਪੁੱਤ ਆਪਾਂ ਜਿਹੜੀ ਪਿਛਲੀ ਵਾਰੀ ਲਵਾਈ ਸੀਗੀ ਗਰਮੀਆਂ 'ਚ।
ਅੱਛਾ, ਇੱਥੇ?
ਕੀ ਗਰਮੀਆਂ 'ਚ ਨਹੀਂ ਲਵਾਈ ਸੀ ਉਦੋਂ?
ਹਾਂ।
ਤੇ ਉਹ ਹੈਗੀ।
ਅੱਛਾ।
ਹਾਂ।
ਤੇ ਇਹ ਆਪਾਂ ਉਹ ਕਰਨੀ ਆ, ਪਸ਼ੂਆਂ ਥੱਲੇ ਪਾਉਣੀ ਆ।
ਆ ਵਾਲੀ?
ਇਹ ਵਾਲੀ ਨਹੀਂ, ਇਹ ਤਾਂ ਪਤਾ ਨੂੰ ਵੱਟ ਬਣਾਈ ਆ ਕਿ ਪਾਣੀ ਪਾਉਣ ਵਾਸਤੇ।
ਹਾਂ।
ਪਸ਼ੂਆਂ ਥੱਲੇ ਬਾਹਲਾ ਥਾਂ ਖਰਾਬ ਹੋਇਆ ਪਿਆ ਸੀ।
ਅੱਛਾ।
ਨਾਲੇ ਅੰਦਰ ਪਾ ਦਿਆਂਗੇ, ਨਾਲੇ ਇੱਥੇ ਪਾ ਦਿਆਂਗੇ।
ਚੰਗਾ।
ਹੂੰ।
ਅੱਛਾ।
ਤੇਰਾ ਪੇਪਰ ਕਿਵੇਂ ਹੋਇਆ ਅੱਜ ਪਤਾ?
ਵਧੀਆ ਹੋਇਆ ਡੈਡੀ। ਨਹੀਂ ਡੈਡੀ, ਸੱਚ ਜੀਕੇ ਦਾ ਹੀ ਸੀ।
ਹਾਂ, ਜੀਕੇ ਦਾ ਤਾਂ ਸੀਗਾ, ਤੇ ਫਿਰ ਕੀ ਕੁਝ ਆਇਆ ਸੀ ਪੇਪਰ 'ਚ?
ਹਾਂ, ਬਸ ਉਹ ਸੁਣਿਆ ਸੀ, ਇੱਕ ਪਾਠ ਤਾਂ ਨਹੀਂ ਸੁਣਿਆ ਸਾਥੋਂ।
ਹੂੰ।
ਜਿੰਨਾ ਜਿੰਨਾ ਤੋਂ ਸੁਣਨਾ ਸੀ ਸੁਣ ਲਿਆ। ਇੱਕ ਸਾਥੋਂ ਪੰਜ ਗਏ ਸੀ, ਮੈਂ ਉਹ ਤੋਂ ਅੱਗੇ ਵੀ ਵਧਾ ਤੇ।
ਆ ਮੰਮਾ ਬੁਲਾਈ ਜਾਂਦੀ, ਮੰਮਾ ਬੁਲਾਈ ਜਾਂਦੀ ਹੈ।
ਤੇ ਅੱਗੇ ਪਤਾ ਨਹੀਂ ਕੀ ਸੁਣਿਆ ਸੀਗਾ। What are your name? What are your
ਬਾਹਰੋਂ ਚੱਕ ਕੇ ਲਿਆਉਣੇ ਮਿੱਟੀ ਬਾਹਰੋਂ।
ਹੈਂ? ਹਾਂ, ਫਿਰ ਬਾਹਰ ਹੀ ਪਿਆ ਰੇਤਾ।
ਹੋਏ ਤਾਂ ਕੋਈ ਇਹਨੇ ਟੋਏ ਨਹੀਂ ਸੀ ਕਿ ਗਿੱਲਾ ਹੈ?
ਗਿੱਲਾ ਜਿਹਾ ਹੋ ਜਾਂਦਾ ਨਾ ਮਨ, ਇਹ ਫਿਰ ਸੋਕਣ ਚ ਲੱਗ ਜੂਗਾ।
ਅੱਛਾ।
ਠੀਕ ਹੈ ਨਾ?
ਠੀਕ ਹੈ।
ਤੇ ਮੈਂ ਚੱਲ
ਜਦੋਂ ਮੈਂ ਪੱਠੇ ਪਾਤੇ ਨਾ, ਉਹਦੀ ਆ ਗਈ ਤੁਸੀਂ।
ਉਹ ਮੈਂ ਤਾਂ ਆਪਦੇ ਜਾਣੇ ਆਈ ਆਇਆ ਸੀ, 4:30 ਮੈਂ ਆ ਗਿਆ, 4:45।
ਨਹੀਂ, 4:45 ਤਾਂ ਮੈਂ ਅੱਜ ਪੱਠੇ ਪਾਉਣ ਲੱਗੀ ਆ, ਡੀਕ ਡੀਕ ਕੇ।
ਉਹ ਪਤਾ ਕੀ ਹੋਇਆ, ਤੇਰੀ ਚੁੰਨੀ ਨੇ ਟਾਈਮ ਲਵਾਤਾ ਥੋੜਾ ਜਿਹਾ, ਕਿਉਂਕਿ ਜਦੋਂ ਮੈਂ ਉਹਦੇ ਕੋਲੇ ਗਿਆ, ਉਹਨੇ ਹਜੇ ਕਰੀ ਨਹੀਂ ਸੀਗੀ।
ਹਾਏ, ਦੇਖ ਲੈ ਮੇਰਾ ਦੁਪੱਟਾ ਨਾ, ਮੇਰਾ ਦੁਪੱਟਾ 5 ਦਿਨਾਂ ਬਾਅਦ ਡਾਈ ਹੋ ਕੇ ਆਇਆ, ਪਤਾ ਨਹੀਂ ਕਿਹੋ ਜਿਹੇ ਭਾਈ ਨੂੰ ਫੜਾਇਆ ਤੇ ਕੀ।
ਨਹੀਂ, ਉਹਨੇ ਖੈਰ ਮੈਂ ਕਹਿੰਦੇ ਉਹਨੂੰ, ਮੈਂ ਕਿਹਾ ਵੀ ਹੁਣ ਮੈਨੂੰ ਉਹ ਉਹਦੇ ਨਾਲ ਦਾ ਕਰੀ ਜਾਂਦਾ ਸੀ, ਆਪਾਂ ਉਹਨੂੰ ਨਾਲੇ ਸਮਝਾ ਕੇ ਆਏ ਸੀ ਵੀ ਧਾਗੇ ਨਾਲ ਦਾ ਕਰਨਾ, ਉਹ ਕੱਪੜੇ ਨਾਲ ਦਾ ਕਰੀ ਜਾਂਦਾ ਸੀ।
ਹਾਂ।
ਹੁਣ ਮੈਂ ਕੱਲ ਵੀ ਕਹਿ ਕੇ ਆਇਆ ਤੇ ਮੈਨੂੰ ਕੇਰਾ ਉਹਨੇ ਕਰਕੇ, ਹੁਣ ਵੀ ਜਦੋਂ ਕਰਨ ਲੱਗਿਆ ਕੇਰਾ ਉਹਨੇ ਕਰਕੇ ਉਹਦੇ ਨਾਲ ਦਾ ਕਰਤਾ।
ਨਾਲੇ ਉਹਨੂੰ ਕਿੰਨੇ ਵਾਰੀ ਕਿਹਾ ਸੀ। ਹਾਂ।
ਮੈਂ ਕਿਹਾ ਭਰਾਵਾ ਤੈਨੂੰ ਧਾਗੇ ਨਾਲ ਦੇ ਕਹੀ ਜਾਂਦੇ, ਕਹਿੰਦਾ ਯਾਰ, ਕਹਿੰਦਾ ਕਿ ਬਈ ਇਹਦੇ ਨਾਲ ਦਾ ਹੋਊਗਾ।
ਹਾਂ।
ਮੈਂ ਕਿਹਾ ਯਾਰ ਤੈਨੂੰ ਜਦੋਂ ਅਸੀਂ ਧਾਗੇ ਨਾਲ ਦਾ ਕਹੀ ਜਾਂਦੇ, ਤੂੰ ਧਾਗੇ ਨਾਲ ਦਾ ਕਰ ਦੇ।
ਹਾਂ, ਅਸੀਂ ਵਰਕ ਕਰਾਈਏ ਕਿ ਵਿੱਚ ਇਦਾਂ ਦੀ।
ਹਾਂ, ਤੇ ਆਂਦਾ ਚੱਲ ਠੀਕ ਆ। ਫਿਰ ਉਹਨੇ ਧਾਗੇ ਨਾਲ ਦਾ ਕਰਕੇ ਫਿਰ ਮੈਨੂੰ ਆਂਦਾ, ਕਹਿੰਦਾ ਕਿ ਮੈਂ ਕਿਹਾ ਆਪਾਂ ਸੁਕਾ ਲੈਂਦੇ ਆ। ਮੈਨੂੰ ਆਂਦਾ ਬਈ ਇਹ ਨਾ ਕਹਿੰਦਾ ਕਾਗਜ਼ ਵਰਗਾ ਹੋ ਜਾਂਦਾ, ਉਹਦਾ ਪਾਟ ਨਾ ਜਾਵੇ।
ਅੱਛਾ।
ਮੈਨੂੰ ਆਂਦਾ ਚੱਲ ਮੈਂ ਤੈਨੂੰ ਚੁੰਡ ਤੋਂ ਸੁਕਾ ਕੇ ਨਿਚੋੜ ਕੇ ਜੇ ਉਹਨੇ ਇੱਕ ਕੰਨੀ ਤੋਂ ਦਿਖਾਤਾ, ਤੇ ਮੈਂ ਕਿਹਾ ਚੱਲ ਠੀਕ ਆ, ਮੈਨੂੰ ਰਲ ਮਿਲ ਗਿਆ ਉਹਦੇ।
ਹੂੰ। ਠੀਕ।
ਫਿਰ ਜਾ ਕੇ ਤਾਂ ਕਰਕੇ ਉੱਥੇ ਮੈਨੂੰ 15 ਮਿੰਟ ਉੱਥੇ ਹੀ ਲੱਗ।
ਓਕੇ ਜੀ, ਓਕੇ, ਚਲੋ ਜੀ। ਹਾਂਜੀ ਬੇਟਾ। ਹਾਂ, ਮੈਂ ਹੀ ਰੱਖਿਓ। ਗਗਨ ਦਾ ਲੰਚ ਬਾਕਸ ਵੀ ਅੱਜ ਇੱਧਰ ਆ ਗਿਆ, ਉਹਦੇ ਵਿੱਚ ਪਈਆਂ ਸੀਗੀਆਂ ਕੈਂਡੀਆਂ, ਖਾ ਲਾ।
ਹਾਂ, ਇਹਨੂੰ ਅੱਗ ਕਿਉਂ ਲਾਉਂਦੇ ਆ?
ਯਾਰ ਸਬਜ਼ੀ ਨੂੰ ਵਾਲਾ ਲਿਬੜ ਗਿਆ ਮੈਂ, ਪਰ ਹੁਣ ਤਾਂ ਰੋਟੀ ਇਹਦੇ 'ਚ ਪੈਕ ਹੋਣੀ ਨਹੀਂ, ਮਚਾਈ ਦਿੰਦੇ ਹਾਂ। ਦੇਖ ਜਾਂਦੀ ਅੱਗੇ ਨੂੰ। ਸਬਜ਼ੀ ਵਾਲੀ ਲੱਗ ਗਈ। ਅੱਜ ਮੈਂ ਰੋਟੀ ਦੇ ਉੱਪਰ ਹੀ ਰੱਖ ਕੇ ਲੈ ਗਈ ਸੀਗੀ।
ਅੱਛਾ।
ਇਹ ਕਾਹਦਾ ਬਣਿਆ ਹੋਇਆ? ਦੇਖੀ ਥੱਲੇ ਕੀ ਡਿੱਗਦਾ ਪਾਣੀ ਜਿਹਾ।
ਕੀ ਦੇਖਦਾ ਪਾਣੀ ਦਾ?
ਕੀ ਚੀਜ਼ ਦਾ ਬਣਿਆ ਹੋਇਆ ਗੇ ਕਾਗਜ਼ ਜਿਹਾ?
ਕੀ ਚੀਜ਼ ਆ?
ਇਹ ਰੋਟੀ ਪੈਕ ਕਰਨ ਵਾਲਾ ਗਾ।
ਰੋਟੀ ਪੈਕ ਕਰਨਾ?
ਹੂੰ।
ਹਾਏ, ਮੇਰੇ ਆਏਂ ਕਾਹਤੋਂ ਸੁੱਜੇ ਪਿੱਥੋਂ ਦੇਖੀ। ਆਹਾ, ਆਹ ਚੀਜ਼ਾਂ ਕਿਵੇਂ ਸੁੱਜੀਆਂ ਪਈਆਂ ਦੇਖ, ਹੱਥ ਗੰਢਾਂ ਜਿਹੀਆਂ।
ਹਾਂ, ਲਾਲ ਜਿਹਾ ਹੋਇਆ ਪਿਆ ਵਾ। ਇੱਥੋਂ ਜੇ ਵੀ ਆ, ਇੱਥੋਂ ਜੇ।
ਗੰਢਾਂ। ਲਓ ਜੀ, ਬੀਬੀ ਨੇ ਵੀ ਮਸਾਲਾ ਵਗੈਰਾ ਸਭ ਕੁਛ ਕੱਟਤਾ ਤੇ ਮੈਂ ਹੁਣ ਭਾਂਡੇ ਸਾਫ਼ ਕਰਨ ਲੱਗੀ ਸੀਗੀ। ਪਸ਼ੂਆਂ ਦਾ ਉੱਧਰੋਂ ਕੰਮ ਨਿਬੇੜ ਆਈ ਸੀਗੀ ਤੇ ਦੁਪੱਟਾ ਵੀ ਜਿਹੜਾ ਮੇਰਾ ਡਾਈ ਹੋ ਕੇ ਆ ਗਿਆ, ਬਹੁਤ ਦਿਨਾਂ ਬਾਅਦ ਡਾਈ ਹੋ ਕੇ ਆਇਆ। ਇਹਦੇ 'ਚ ਕਲਰ ਨਹੀਂ ਸੋਹਣਾ ਆਉਂਦਾ, ਰਾਣੀ ਜਿਹਾ ਸ਼ੇਡ ਜਿਵੇਂ ਕਹਿ ਦਿੰਦੇ ਹੁੰਦੇ ਆਪਾਂ, ਰਾਣੀ ਕਲਰ ਸ਼ੇਡ ਕਹੀ ਜਾਂਦੇ ਹਾਂ, ਰਾਣੀ ਕਲਰ ਹੈ ਦੁਪੱਟਾ। ਆਪਾਂ ਪਾਵਾਂਗੇ ਵਿਆਹ ਵਾਲੇ ਦਿਨ ਸੂਟ ਤੇ ਇੱਕ ਦਿਨ ਪਹਿਲਾਂ ਪਾਵਾਂਗੇ ਆਪਾਂ ਪੀਚ। ਕਿਉਂ ਬੁਝਾਤਾ?
ਮੰਮਾ ਬਸ ਮੱਚ ਗਿਆ।
ਉਹ ਝਾਕਦੀ ਹੈ ਕਿ ਦੁੱਧ ਪਿਲਾਉਂਗੇ ਕਹਿੰਦੀ ਮੈਨੂੰ। ਪਹਿਲਾਂ ਭਾਂਡੇ ਸਾਫ਼ ਕਰ ਲਾਂ, ਫੇਰ ਧਾਰ ਕੱਢੂੰਗੀ ਮੈਂ।
ਧਾਰ ਤਾਂ।
ਚੱਲ ਉੱਠ ਕੱਢ, ਜੇ ਮੋਮ ਜੀ ਲੱਗਦੀ ਹੈ ਮੈਨੂੰ, ਜੇ ਹੱਥ ਨਾਲ ਚਿੰਬੜ ਗਿਆ ਨਾ ਮੁੜ ਕੇ ਉਹ ਨਹੀਂ ਹੋਣਾਗਾ। ਨਾ ਪਤਾ ਨਹੀਂ ਕੀ ਚੀਜ਼ ਦਾ ਬਣਿਆ ਹਨਾ ਇਹ।
ਆ ਦੇਖੋ, ਇੱਥੇ ਸਿੱਟਦੇ ਸੀ ਮਿੱਟੀ।
ਹਾਂਜੀ, ਹੋਰ ਕਿੱਥੇ ਸਿੱਟਦੇ ਸੀ? ਇੱਥੇ ਹੀ ਸਿੱਟਦੇ ਸੀ ਪੁੱਤ। ਨਾਲੇ ਆਹ ਵਧੀਆ ਬਣ ਗਿਆ ਹੈ ਤੇਰਾ। ਹੁਣ ਮੈਂ ਕਿਹਾ ਅਜੇ ਵੀ ਘੱਟ ਸਿੱਟੀ ਆ, ਗਾਈਆਂ ਦਾ ਬੈੱਡ ਬਣ ਗਿਆ।
ਬੈੱਡ ਬਣ ਗਿਆ ਗਾਈਆਂ ਦਾ।
ਮੈਂ ਕਿਹਾ ਰਮਣਾ ਹੋਣਾ ਹੋ ਜੇ, ਮੀਂਹ ਨਾ ਆ ਜੇ।
ਕੀ ਤਾਂ ਹੀ ਤਾਂ ਕਿਹਾ ਥੋੜਾ ਕਰ।
ਕਈ ਵਾਰੀ ਮੀਂਹ ਬਾਹਲਾ ਆ ਗਿਆ ਨਾ, ਫਿਰ ਬਾਹਲਾ ਉਹ ਬਾਜੂ ਗਰਕ ਜਾ। ਤਾਂ ਕਰਕੇ ਮੈਂ ਕਿਹਾ ਥੋੜੀ ਥੋੜੀ ਸਿੱਟਤੀ, ਚੱਲ ਭਰ ਗਈਆਂ ਉਹ ਉੱਚਾ ਨੀਵਾਂ ਥਾਂ ਫਿਰ ਧੋ ਲਿਆ।
ਕਿੰਨਾ ਸੋਹਣਾ ਬਣ ਗਿਆ।
ਹੁਣ ਮੈਂ ਬਾਹਰ ਵੀ ਸਿੱਟਿਆ ਹੁਣ, ਕਿਤੇ ਬਾਹਰ ਬਾਹਲਾ ਗਰਕ ਹੋ ਗਈ। ਕਾਲੀ ਜੀ ਤਾਂ ਬਾਹਲਾ ਵੜਦੀ,
ਇੰਨਾ ਨਾ ਪੁੱਤ ਕੈਮਰਾ ਹਿਲਾਇਆ ਕਰ, ਹੌਲੀ ਹਿਲਾਉਂਦੇ ਹੁੰਦੇ।
ਕਾਲੀ ਜੀ ਤਾਂ ਬਾਹਲਾ ਵੜਦੀ ਆ ਗਾਂ ਜੀ।
ਉਹ ਬਾਹਲਾ ਟੋਏ ਪਾਉਂਦੀ ਏ।
ਹਾਂ,
ਮੇਰੀ ਸ਼ਰਟ ਫੜ ਕੇ ਲਿਆ ਦੇ ਵੀਰੇ।
ਸ਼ਰਟ ਤੁਹਾਡਾ ਨਹੀਂ ਲੋਟ ਆਉਂਦਾ ਬਈ, ਕਦੇ ਚੁੰਨੀਆਂ ਤੁਹਾਡੀਆਂ,
ਕਦੇ ਚੁੰਨੀਆਂ, ਕਦੇ ਸੂਟ।
ਕਦੇ ਸੂਟ ਹੋ ਗਏ ਕਿ ਨਹੀਂ ਸਮੂਹ ਨੂੰ,
ਹੋਰ
ਹੈਨਾ? ਇਹਨਾਂ ਦਾ ਨਹੀਂ ਲੋਟ ਆਉਂਦਾ ਹਨਾ।
ਕਦੇ ਮੈਨੂੰ ਆਹ ਸੂਟ ਚਾਹੀਦਾ, ਕਦੇ ਮੈਨੂੰ ਆਹ ਸੂਟ ਚਾਹੀਦਾ, ਮੈਨੂੰ ਕਦੇ ਆਹ ਸੂਟ ਚਾਹੀਦਾ।
ਆਹ ਚਾਹੀਦਾ। ਹਾਂ ਹਾਂ,
ਇਹਨਾਂ ਤੇ ਤੇਰਾ ਡੈਡੀ ਨਹੀਂ ਆਖਦਾ ਜਿੰਨਾ ਤੂੰ ਆਖੀ ਪਈ ਹੈਂ। ਬਲ ਗਏ ਪਲਾਕੇ।
ਇਹਨੂੰ ਮੌਕਾ ਮਿਲ ਗਿਆ ਮੇਰੇ ਵਿੱਚ ਕਹਿਣ ਦਾ,
ਭੜਾਸ ਕੱਢਣ ਦਾ ਇਹਨੂੰ।
ਹਨਾ ਓਏ? ਤੈਨੂੰ ਮੌਕਾ ਮਿਲ ਗਿਆ ਹਨਾ ਮੇਰੇ ਵਿੱਚ ਦੀ ਗੱਲ ਕਹਿਣ ਦਾ ਹਨਾ। ਆ ਮੈਂ ਬਾਹਰ ਖਿਲਾ ਰਿਹਾ ਮਨ ਤੇ।
ਟੀਡੀਏ।
ਟਿੱਡੀਏ। ਹਾਂ, ਮੇਰੇ ਵੱਲ ਹੁੰਦੇ ਹਨ ਕੈਮਰੇ ਵੀ ਨੀ ਇੱਕ ਥਾਂ ਤੇ ਟਿਕਣ ਦਿੰਦੀ। ਡੈਡੀ, ਅਸੀਂ ਨਹੀਂ ਦਾਲ ਖਾਣੀ ਗੀ।
ਅਸੀਂ ਤਾਂ ਖਾਵਾਂਗੇ ਚਟਨੀ।
ਹੋਰ ਚਟਨੀ ਖਾ ਲਓ ਫਿਰ।
ਦਾਲ ਨਹੀਂ ਹੈਗੀ ਗੀ, ਸਬਜ਼ੀ ਹੈ।
ਭੁਰਜੀ ਆ ਪੁੱਤ, ਭੁਰਜੀ।
ਲੈ ਲੈ, ਉਹਦੇ ਨਾਲ ਮੈਂ ਨਹੀਂ ਖਾਂਦੀ ਟਿੰਡੇ ਟੁੰਡੇ।
ਹਾਂ, ਭੁਰਜੀ ਇਹ ਮੈਨੂੰ ਵੀ ਨਹੀਂ ਪਸੰਦ। ਦੇਖ ਕਿਵੇਂ ਬਣਾ ਕੇ ਲਈ ਆ ਇਹਦਾ ਗਦਾਵਾ ਬਣਾਇਆ ਗਾ
ਟਿੰਡੇ ਆ, ਸ਼ਿਮਲਾ ਮਿਰਚ ਆ।
ਗਧਾ ਬਣੀ ਏ। ਮੈਂ ਸਾਰੇ ਅਸੀਂ ਦੋਨੇ ਖਾਵਾਂਗੇ ਅੱਜ ਭੈਣਾ ਭੈਣਾ।
ਸ਼ਿਮਲਾ ਮਿਰਚ ਦਾ ਤੇ ਗਦਾਵਾ ਹੀ ਹੈ, ਹੋਰ ਕੀ ਹੈ।
ਗਦਾਵਾ ਕੀ? ਮੈਂ ਖਾਊਂਗੀ ਇਹਨੂੰ, ਤੂੰ ਮੈਂ ਖਾਊਂਗੀ ਇਹਨੂੰ।
ਸੁੱਕੀ ਸਬਜ਼ੀ ਹੁੰਦੀ ਹੈ, ਕਿਵੇਂ ਰੋਲਤੀ ਕਿਸੇ ਬਾਟੀ ਚ ਪਾ ਲਿਆਉਂਦੀ।
ਦੁੱਧ ਪਾਇਆ ਇਹ ਚ?
ਮੱਖਣੀ ਵੱਧ ਪਾ ਕੇ ਲਿਆਈ ਆ।
ਮੈਨੂੰ ਵਾਧੂ ਆ ਗਿਆ।
ਤਾਂ ਮੱਖਣੀ ਦਾ ਤਾਂ ਕੋਈ ਨਹੀਂ। ਇਹ ਬਣੀ ਤਾਂ ਭੁਰਜੀ ਵੀ ਸਵਾਦ ਆ।
ਮੈਨੂੰ ਨੀ ਵਧੀਆ ਲੱਗਦੀ। ਚਟਨੀ ਨਾਲ ਖਾਏਂਗੀ ਕਿ ਦਹੀਂ ਨਾਲ ਖਾਏਂਗੀ? ਭਲੂੰਗੜੀ ਥੋੜੀ ਹੈ, ਭਾਂਡੇ ਵਾਲੇ ਆ।
ਹੋਰ ਕੀ ਆ?
ਭਲੂੰਗੜੀ ਛੋਟੀ ਹੈ। ਇੱਧਰ ਦੇਖੋ, ਰੋਟੀ ਇੱਕ ਖਾਧੀ ਹੈ ਤੇ ਪਸੀਨਾ ਜਿਵੇਂ ਰੇਹ ਪਾਉਂਦਿਆਂ ਨੂੰ ਆਇਆ।
ਥੋੜੀ ਆ। ਪਸੀਨਾ ਮੈਂ ਨਹਾ ਕੇ ਆਇਆ ਨਾ,
ਨਹਾ ਕੇ ਆਉਣ ਨਾਲ ਪਸੀਨਾ ਆ ਜਾਂਦਾ।
ਮੈਂ ਕਿਹਦੇ ਨਾਲ ਖਾਵਾਂ ਯਾਰ?
ਗਰਮ ਪਾਣੀ ਨਾਲ ਨਹਾ ਕੇ ਆਇਆ ਫਿਰ।
ਕੋਈ ਦਿੰਦਾ ਹੀ ਨਹੀਂ ਮੈਨੂੰ ਕੁਛ।
ਖਾ ਲਾ ਖਾ ਲਾ, ਇੰਨਾ ਕੁਛ ਪਿਆ ਗਾ।
ਆ ਫਿਰ।
ਲਓ ਜੀ, ਪਹਿਲਾਂ ਨਿੰਬੂ ਮਿਰਚਾਂ ਦਾ ਪਿਆ ਅਚਾਰ ਤੇ ਅੱਜ ਪੈਣ ਲੱਗਿਆ ਗਾ ਗਾਜਰਾਂ ਦਾ ਅਚਾਰ। ਆਹ ਤਾਂ ਸਾਬਤੀ ਪਈ ਮੰਮੀ ਕਿ ਕੱਟੀ ਹੋਈ ਹੈ?
ਕੱਟੀ ਵੀ।
ਇਹ ਧੁੱਪੇ ਸੁਕਾਈਆਂ ਕੱਟ ਕੇ।
ਹਾਂ, ਇਸ ਕੰਮ
ਲਓ ਜੀ, ਗਾਜਰਾਂ ਜਿਹੜੀਆਂ ਕੱਟ ਕੇ ਇਹਨਾਂ ਨੂੰ ਧੁੱਪੇ ਸੁਕਾਤਾ ਸੀਗਾ। ਕਿਵੇਂ ਵਿਚਾਰੀਆਂ ਦੇ ਮੁੱਸ ਜੇ ਗਈਆਂ, ਇਹ ਤਾਂ ਕਿਉਂ ਹੀ ਪੈਂਦੀਆਂ ਹੁੰਦੀਆਂ।
ਆਈ ਪੈਂਦੀਆਂ ਫਿਰ, ਇਹ ਪਾਣੀ ਨਹੀਂ ਛੱਡਦੀਆਂ ਹੁਣ ਇਹ।
ਠੀਕ ਹੈ, ਸੁੱਕੀਆਂ ਸੁੱਕੀਆਂ ਰਹਿਣਗੀਆਂ।
ਇਹ ਫਿਰ ਸੁੱਕੀਆਂ ਰਹਿਣਗੀਆਂ, ਬਾਹਲਾ ਪਾਣੀ ਨਹੀਂ ਛੱਡਦੀਆਂ।
ਠੀਕ ਹੈ, ਇਹ ਵਾਲਾ ਜਿਹੜਾ ਆਪਣਾ ਮਸਾਲਾ ਗਾ, ਇਹ ਪਿਆ ਹੀ ਸੀਗਾ ਆਪਣੇ ਕੋਲੇ, ਫਿਰ ਤਾਂ ਕਰਕੇ ਆਪਾਂ ਅਚਾਰ ਪਾ ਲਾਂਗੇ ਇਹਦਾ। ਵੈਸੇ ਗਾਜਰਾਂ ਦਾ ਅਚਾਰ ਤਾਂ ਵਧੀਆ ਟੇਸਟੀ। ਇਹਦੀਆਂ ਦੋ ਫਾੜੀਆਂ ਕਰਨ ਵਾਲੀਆਂ ਮੰਮੀ।
ਨਹੀਂ
ਆਹਾ,
ਕਰਦੇ ਜੇ ਕਰਨੀ ਤਾਂ ਨਹੀਂ ਨਹੀਂ।
ਮੈਂ ਕਿਤੇ ਉਬਾਲ ਕੇ ਪਾਉਂਦੇ ਹੁੰਦੇ ਇਹ।
ਨਹੀਂ, ਉਬਾਲ ਕੇ ਅੱਗੇ ਪਾਉਂਦੇ ਹੁੰਦੇ ਸੀ ਤੜਕ ਕੇ।
ਨਹੀਂ, ਬਸ ਹੁਣ ਹਾਂ ਇਹਦੇ ਚ ਮਿਕਸ ਕਰਕੇ ਇਦਾਂ ਹੀ।
ਹਾਂ, ਬਸ ਆਈਂ ਪਾ ਦੇਣੇ ਆ। ਅੱਗੇ ਤੜਕ ਕੇ ਪਾਉਂਦੇ, ਉਹ ਥੋੜਾ ਚਿਰ ਹੀ ਚੱਲਦੀਆਂ ਹੁੰਦੀਆਂ, ਉੱਲੀ ਲੱਗ ਜਾਂਦੀ ਸੀ ਉਹਨਾਂ ਨੂੰ।
ਤੇਲ ਤੂਲ ਵੀ ਨਹੀਂ ਪਾਉਂਦੇ ਵਿੱਚ?
ਨਾ ਨਾ, ਕੁਛ ਨਹੀਂ ਪਾਉਣਾ, ਬਸ ਆਈਂ ਪਾ ਦੇਣਾ।
ਬਸ ਸੁੱਕ ਫਿਰ ਸੁੱਕੀਆਂ ਹੀ ਨਾ ਰਹਿਣਗੀਆਂ ਇਹ।
ਇਹ ਇਹਨਾਂ ਨੇ ਹੁਣ ਕੁਛ ਪਾਣੀ ਛੱਡ ਦੇਣਾ, ਨੂਣ ਪਾਏ ਤਾਂ ਨੂਣ ਪਾਣੀ ਛੱਡ ਗਈ ਹੈ।
ਤੇ ਕੋਸੇ ਪਾਣੀ ਪਿਆ ਆਪਣੇ ਕੋਲੇ ਮਿੱਠੇ ਚਾਰ ਵਾਲਾ।
ਇਹ ਤਾਂ ਮਿੱਠੇ ਚਾਰ ਵਾਲਾ ਪਾਣੀ ਪਿਆ। ਤੇ ਫਿਰ ਹੁਣ ਜਦੋਂ ਇਹ ਨੂਣ ਪੈ ਗਿਆ, ਨੂਣ ਨਾਲ ਪਾਣੀ ਤਾਂ ਛੱਡਣਗੀਆਂ ਹੀ।
ਅੱਛਾ, ਇਹਦੇ ਵਿੱਚ ਨੂਣ ਰਲਾ ਲਿਆ।
ਨੂਣ ਇਹ ਮਸਾਲੇ ਦੇ ਵਿੱਚ ਵੀ ਨੂਣ ਹੁੰਦਾ ਨਾ।
ਹਾਂ, ਠੀਕ ਹੈ।
ਇਹ ਨਾ ਅੱਗੇ ਨਾ ਨਿੱਕੀਆਂ ਨਿੱਕੀਆਂ ਜਿਹੀਆਂ ਚੀਰੀਆਂ ਸੀ ਬੀਬੀ ਨੇ ਜਾ ਕੇ, ਮੋਟੀਆਂ ਉਹ ਚੀਖਾਂ ਜਿਹੀਆਂ ਬਣ ਗਈਆਂ। ਹੁਣ ਮੋਟੀਆਂ ਚਰਾਈਆਂ ਤਾਂ।
ਠੀਕ ਹੈ। ਗਾਜਰ ਕਾ ਅਚਾਰ, ਘੀਆ ਕਾ ਅਚਾਰ। ਇੱਕ ਹੋਰ ਕੀ ਹੁੰਦਾ, ਇੱਕ ਗੋਲ ਗੋਲ ਜੇ ਕੀ ਕਹਿੰਦੇ ਹੁੰਦੇ ਇਹਨਾਂ ਨੂੰ?
ਔਲੇ।
ਔਲੇ ਜਿਹੇ, ਇੱਕ ਹੋਰ ਹੁੰਦੇ ਆ ਆਨੇ ਕੇ, ਕੀ ਕਹਿ ਦਿੰਦੇ ਆ?
ਔਲੇ, ਆਹੋ, ਕੀ ਆਨੇ ਕੀ?
ਗੋਲ ਗੋਲ ਜਿਹਨਾਂ ਨੂੰ ਕੀ ਕਹਿੰਦੇ ਹੁੰਦੇ ਚਾਰ?
ਡੇਲੇ, ਡੇਲੇ ਦਾ।
ਡੇਲੇ, ਆਨੇ।
ਆਹ ਨਾਨੇ ਆਏ।
ਫਿਰ ਮੈਨੂੰ ਯਾਦ ਸੀਗਾ ਵੀ ਕੋਈ ਅੱਖਾਂ ਦੇ ਨਾਲ ਹੀ ਕੋਈ ਰਿਲੇਟਡ ਜਿਹਾ ਅਚਾਰ ਹੈਗਾ ਤੇ ਉਹ ਮੈਨੂੰ ਯਾਦ ਨਹੀਂ ਆਉਂਦਾ। ਡੇਲੇ ਕਿਹਾ ਨਾ, ਅੱਖਾਂ ਨੂੰ ਵੀ ਕਹਿੰਦੇ ਨੇ ਤੇਰੇ ਡੇਲੇ ਆ ਕਾਂ ਡੋਡੇ।
ਡੇਲੇ ਡੇਲੇ। ਅੱਗੇ ਮੈਂ ਆਖਿਆ, ਮੈਂ ਜਿੱਤ ਚੱਕ ਜਾਵਾਂ ਵੀ ਹੁਣ ਤਾਂ ਤੇਰਾ ਪਾਪਾ ਆਰ ਨਾ ਮਿਰਚਾਂ ਦਾ ਅਚਾਰ ਪਵਾ ਦਿੰਦਾ ਹੈ।
ਹੂੰ ਹੂੰ।
ਮੈਂ ਤੁਸੀਂ ਮਿਰਚਾਂ ਕਿਸੇ ਨੇ ਖਾਣੀਆਂ ਨਹੀਂ, ਮੈਂ ਕਿਹਾ ਸੱਤੀ ਤੇ ਰਮਨ ਤਾਂ ਐਂ ਕਰਨਗੇ, ਪਰ ਮੁੱਲ ਲੈ ਲਓ ਡੇਲਿਆਂ ਵਾਲਾ ਅਚਾਰ।
ਅਸੀਂ ਮਿਰਚ ਮੁਰਚ ਦਾ ਅਚਾਰ ਖਾਂਦੇ ਹੀ ਨਹੀਂ। ਜਦ ਨੂੰ ਇਹਦੇ ਵਾਲਾ ਨਿੰਬੂ ਦਾ ਖੱਟਾ ਤੇ ਮਿੱਠਾ ਅੰਬ ਦਾ, ਉਹ ਵੀ ਕਰਨ ਨੇ ਉਹਦੇ ਲੈ ਲਿਆ, ਉਹਦੀ ਰੀਸ ਜੀ ਨਾਲ ਕਿੰਨੇ ਦਿਨ ਲਗਾਤਾਰ ਖਾਂਦੇ ਰਹੇ। ਨਹੀਂ ਤਾਂ ਕਦੇ ਖਾਧਾ ਹੀ ਨਹੀਂ ਸੀਗਾ ਕੋਈ ਅਚਾਰ ਵੀ। ਮਿਰਚ ਮੁਰਚ ਦੀ ਤਾਂ ਕਦੇ ਊਂ ਹੀ ਨਹੀਂ ਅਚਾਰ ਖਾਧਾ ਹੈਗਾ ਮਿਰਚ ਦਾ ਤਾਂ। ਸ਼ਲਗਮਾਂ ਤਾਂ ਸਾਡੇ ਵਿਚਾਰੇ ਊਂ ਹੀ ਪਏ ਪਲ ਗਏ, ਉਹੀ ਖਾ ਖੂ ਕੇ ਤੇ ਸ਼ਲਗਮਾਂ ਦਾ ਪਾਇਆ ਹੀ ਨਹੀਂ ਗਿਆ।
ਉਹ ਤਾਂ ਪਾਇਆ ਨਹੀਂ ਗਿਆ।
ਦੋ ਵਾਰੀ ਬਲੌਗ 'ਚ ਗੱਲ ਕੀਤੀ ਤੇ ਉਹ ਪਾਇਆ ਹੀ ਨਹੀਂ ਗਿਆ ਬਸ ਕਿਵੇਂ ਨਾ ਕਿਵੇਂ ਕਰਕੇ।
ਪਾਇਆ ਹੀ ਨਹੀਂ ਗਿਆ, ਮੁੜ ਕੇ ਲਿਆਇਆ ਹੀ ਨਹੀਂ ਨਾ।
ਹੂੰ
ਅੱਜ ਹੁਣ ਮਸਾਲਾ ਹੈਗਾ ਬਸ।
ਹੂੰ।
ਮਸਾਲਾ ਇਹਦੇ ਚ ਪਾਤਾ ਮੈਂ, ਮਸਾਲਾ ਰੱਖੀ ਬੈਠੇ ਸ਼ਲਗਮਾਂ ਵਾਸਤੇ ਰੱਖੀ ਬੈਠੇ ਸੀ।
ਮਸਾਲਾ ਹਾਂ, ਪਰ ਸ਼ਲਗਮ ਪਏ ਨਹੀਂ ਤੇ ਗਾਜਰਾਂ ਦੀ ਵਾਰੀ ਆ ਗਈ।
ਹੂੰ।
ਐਦਾਂ ਕਰਕੇ ਸੌਖੇ ਤਰੀਕੇ ਦੇ ਨਾਲ ਹੈ ਜਿਹੜਾ ਤੁਸੀਂ ਗਾਜਰਾਂ ਦਾ ਅਚਾਰ ਪਾ ਸਕਦੇ ਹੋ। ਹਾਂਜੀ, ਟਾਈਮ ਹੋ ਗਿਆ 9 ਦਾ ਤੇ ਆਪਾਂ ਆਪਣੇ ਕੰਮ ਕਾਰ ਸਾਰੇ ਨਿਬੇੜ ਲਏ ਤੇ ਹੁਣ ਆਪਾਂ ਕੰਮ ਕਾਰ ਆ ਜਿਹੜਾ ਕਰਨ ਲੱਗੇ ਆ ਸੂਟਾਂ ਦਾ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਆ ਜਿਹੜਾ ਆਪਣੇ ਜਿਹੜੇ ਆਪਾਂ ਕੱਲ ਸੂਟ ਲੈ ਕੇ ਆਏ ਆ ਹਨਾ, ਤੇ ਬਹੁਤ ਵਧੀਆ ਸੇਲ ਹੋ ਰਹੇ ਨੇ। ਹੁਣ ਆਪਣੇ 6 ਸੂਟਾਂ ਦਾ ਆਰਡਰ ਆਇਆ ਆਪਾਂ ਨੂੰ ਰਾਮਾ ਮੰਡੀ ਤੋਂ। 6 ਸੂਟ ਆ ਜਿਹੜੇ, ਇਹ ਆਪਣਾ ਪਲੇਨ ਸਟੱਫ ਸੀਗਾ ਜਿਹੜਾ ਵਰਕ ਕਰਾਉਣ ਵਾਲਾ ਹਨਾ, ਸਾਰੇ ਦੇ ਸਾਰੇ ਸੂਟ ਆ ਜਿਹੜੇ ਆਪਣੇ ਸੇਲ ਹੋ ਗਏ। 6-7 ਸੂਟ ਲੈ ਕੇ ਆਂਦੇ ਸੀਗੇ ਆਪਾਂ ਤੇ ਇਹ ਵੀ ਸਾਰੇ ਪਲੇਨ ਸਟੱਫ ਹੈ ਜਿਹੜਾ ਸਾਰਾ ਆਪਣਾ ਗਿਆ ਤੇ ਕੱਲ ਨੂੰ ਆਪਾਂ ਭੇਜ ਦੇਣੇ ਇਹ ਸਾਰੇ ਸੂਟ। ਇੱਕ ਸੂਟ ਆਪਾਂ ਕਿਸੇ ਦਾ ਤਿਆਰ ਕਰਾਉਣਾ ਸੀਗਾ ਕਿਉਂਕਿ ਉਹਨਾਂ ਨੇ ਸਟੱਫ ਵੀ ਆਪਣੇ ਤੋਂ ਲੈਤਾ ਤੇ ਵਰਕ ਵੀ ਦੀਦੀ ਨੇ ਕਿਹਾ ਕਿ ਤੁਸੀਂ ਆਪਦੀ ਪਸੰਦ ਦੀ ਕਰਾ ਕੇ ਦਿਓ ਹਨਾ, ਜਿੱਦਾਂ ਦਾ ਵੀ ਤੁਹਾਨੂੰ ਵਰਕ ਪਸੰਦ ਹੈ। ਇਸ ਕਲਰ ਦਾ, ਪੀਚ ਕਲਰ ਦਾ ਸੂਟ ਹੈ ਜਿਹੜਾ, ਉਹ ਆਪਾਂ ਭੈਣ ਦਾ ਕਿਸੇ ਦਾ ਵਰਕ ਕਰਨਾ ਦੇਤਾ ਤਿਆਰ ਕਰਕੇ, ਫਿਰ ਉਹ ਆਪਾਂ ਉਸ ਭੈਣ ਕੋਲੇ ਪਹੁੰਚਦਾ ਕਰ ਦਾਂਗੇ। ਤੇ ਇੱਕ ਆਹ ਵਾਲਾ ਸੂਟ ਮੇਰੇ ਨਾਲ ਫਰੈਂਡ ਯਾਨੀ ਕਿ ਟੀਚ ਕਰਦੇ ਸੀ ਪਹਿਲਾਂ ਮੈਡਮ, ਉਹ ਹੈਗੇ ਚੱਕ ਤੋਂ, ਉਹਨਾਂ ਨੇ ਆਰਡਰ ਕੀਤਾ ਗਾ। ਤੇ ਸਾਰੇ ਜਿਹੜੇ ਇਹ 6-7 ਸੂਟ ਨੇ ਇਹ ਰਾਮਾ ਮੰਡੀ ਯਾਨੀ ਕਿ ਆਪਾਂ ਇਕੱਠੇ ਜਿਹੜੇ ਕੱਲ ਨੂੰ ਪਹੁੰਚਦੇ ਕਰ ਦਾਂਗੇ। ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਹਨਾ ਜਦੋਂ ਆਪਾਂ ਚੀਜ਼ ਲਿਆਉਂਦੇ ਆ, ਪਸੰਦ ਕਰਦੇ ਹਾਂ ਹਨਾ, ਕਿਉਂਕਿ ਆਪਾਂ ਕੋਈ ਵੀ ਸਟੱਫ ਹੈ ਜਿਹੜਾ ਇਦਾਂ ਦਾ ਨਹੀਂ ਲੈ ਕੇ ਆਉਂਦਾ ਜਿਹੜਾ ਯਾਨੀ ਕਿ ਕੋਈ ਕੱਪੜਾ ਖਰਾਬ ਹੋਵੇ ਜਾਂ ਸਿੰਥੈਟਿਕ ਹੋਵੇ ਹਨਾ। ਬਹੁਤ ਵਧੀਆ ਇਹ ਸਾਰੇ ਪਲੇਨ ਸਟੱਫ ਹੈ ਖਾਦੀ ਕਾਟਨ ਦਾ, ਜਿਵੇਂ ਆਪਾਂ ਕੱਲ ਦੱਸਿਆ, ਤੇ ਇਹ ਹੈਗਾ ਪਿਓਰ ਕਾਟਨ ਦਾ। ਤੇ ਇੱਕ ਸੂਟ ਜਿਹੜਾ ਆਪਣਾ ਮੈਚਿੰਗ ਚੱਲਿਆਗਾ। ਤੇ ਪਰਮਾਤਮਾ ਇਦਾਂ ਹੀ ਜਾਣੀ ਕਿ ਆਪਣੇ ਕੰਮਾਂ ਕਾਰਾਂ ਤੇ ਜਿਹੜੀ ਮਿਹਰ ਬਣਾਈ ਰੱਖੇ ਹਨਾ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਆਪਾਂ ਕੰਮ ਸਟਾਰਟ ਕੀਤਾ ਤੇ ਉਹਦੇ ਨਾਲ ਹੀ ਜਿਹੜਾ ਆਪਣਾ ਕੰਮ ਹੈ ਜਿਹੜਾ ਅੱਗੇ ਚੱਲਣਾਗਾ। ਤੇ ਹੁਣ ਮੈਂ ਆਖਿਆ ਕਿਉਂਕਿ ਆਪਾਂ ਕੱਲ ਵਲੌਗ ਬਣਾਇਆ ਸੀ, ਆਪਾਂ ਸਟੱਫ ਦਿਖਾਇਆ ਸੀ, ਤੇ ਹੁਣ ਆਪਣਾ ਇਹ ਵੀ ਦੱਸਣਾ ਫਰਜ਼ ਬਣਦਾ ਗਾ ਵੀ ਜਿਹੜਾ ਆਪਣੇ ਜਿਹੜਾ ਪਲੇਨ ਸਟੱਫ ਸੀਗਾ ਉਹ ਸਾਰਾ ਸੇਲ ਹੋ ਗਿਆ। ਜਿਹੜਾ ਆਹ ਵਾਲਾ ਕਲਰ ਹੈ ਨਾ, ਬਹੁਤ ਜ਼ਿਆਦਾ, ਕਲਰ ਤਾਂ ਆਪਾਂ ਤਿੰਨੇ ਬਹੁਤ ਜ਼ਿਆਦਾ ਸੋਹਣੇ ਲਿਆਂਦੇ ਸੀਗੇ, ਤੇ ਸ਼ਾਇਦ ਇਹ ਉਹਨਾਂ ਨੇ ਪੇਂਟ ਕਰਨਾ ਤੇ ਪਤਾ ਨਹੀਂ ਵਰਕ ਕਰਨਾਗਾ, ਤੇ ਕੱਲ ਨੂੰ ਆਪਾਂ ਉਹਨਾਂ ਦੇ ਜਿਹੜੇ ਸੂਟ ਹੈ ਪਹੁੰਚਦੇ ਕਰ ਦਾਂਗੇ। ਓਕੇ ਜੀ।
ਓਕੇ।
ਚਲ ਆਪਾਂ ਪੈਕ ਕਰ ਦਈਏ ਹੁਣ ਤੇ ਫੜਾ ਦਾਂਗੇ। ਹੁਣ ਕੱਲ ਸਾਨੂੰ ਲਿਫਾਫੇ ਲਿਆ ਕੇ ਦਿਓ ਹੋਰ।
ਲਿਫਾਫੇ ਲੈ ਆਵਾਂਗੇ। ਲਿਫਾਫੇ ਕਿਸ ਤਰ੍ਹਾਂ ਦੇ ਲੈ ਕੇ, ਉਸ ਤਰ੍ਹਾਂ ਦੇ ਲਿਆਈਏ ਕੱਪੜੇ ਵਾਲੇ? ਵਾਈਟ ਜੇ, ਵਾਈਟ ਜੇ ਇਕੱਲੇ ਕੱਪ ਹਨਾ, ਸਿੰਪਲ ਹੈਂਡਲ ਜੇ ਵਾਲੇ।
ਹਾਂ, ਉਹ ਲਿਆ ਕੇ।
ਜਿਵੇਂ ਇਹਦੇ ਤਾਂ ਬਾਹਰ ਤਣੀਆਂ ਆਈਆਂ ਲੱਗੀਆਂ ਹੋਈਆਂ।
ਇਹਨੂੰ ਤਾਂ ਡਬਲ ਕਰਾਂਗੇ ਆਪਾਂ ਕਿਉਂਕਿ ਦੂਰ ਜਾਣਾ। ਤੇ ਦੂਜੇ ਵੀ ਲਿਆ ਦਿਓ, ਵਾਈਟ ਵੀ ਲਿਆ ਦਿਓ ਤੇ ਹਾਂ, ਉਹ ਵੀ ਲਿਆ ਦਿਓ।
ਪੋਲੀਥੀਨ ਵਾਲੇ ਵੀ ਲੈ ਦਿਆਂ ਵਾਈਟ ਜੇ? ਜਿਹੜੇ ਆ
ਉਹ ਸੂਟ ਤਾਂ ਮੈਨੂੰ ਕੱਟਣ ਦਾ ਮੌਕਾ ਹੀ ਨਹੀਂ ਮਿਲਿਆਗਾ।
ਪਲਾਸਟਿਕ ਦੇ ਵਾਲੇ ਹੁੰਦੇ ਆ।
ਯੈਲੋ ਜੇ ਤਾਂ ਤਿੰਨ ਸੂਟ ਇਕੱਠੇ ਸੀਗੇ ਉਹ।
ਓਕੇ।
ਫਿਰ ਇਕੱਠੇ ਜਾਣਗੇ।
ਚਲੋ ਵਧੀਆ।
ਸੱਤ ਸੂਟ ਹੈ ਇਹ, ਆਪਾਂ ਪੈਕ ਕਰਕੇ ਰੱਖਤੇ। ਕੱਲ ਨੂੰ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ।
ਕੋਈ ਗੱਲ ਨਹੀਂ।
ਜ਼ਿੰਮੇਵਾਰੀ।
ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਹੋਰ ਆਪਣੇ ਕੋਲੇ ਜਾਣੀ ਕਿ ਮੈਚਿੰਗ ਤੇ ਆਲ ਓਵਰ ਪਏ ਨੇ। ਬਹੁਤ ਸਾਰੀਆਂ ਭੈਣਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਆ। ਇੱਕ ਭੈਣ ਕਿਹੜੀ, ਪ੍ਰੀਤ, ਹਾਂ, ਕਹਿੰਦੀ ਭੈਣੇ ਮੈਂ ਨਾ ਉਹ ਗੂਗਲ ਪੇ ਕਹਿੰਦੀ ਸੀ, ਇੱਕ ਦੂਜਾ ਕਿਹੜਾ ਹੁੰਦਾ?
ਫੋਨ ਪੇ।
ਫੋਨ ਪੇ ਕਹਿੰਦੀ ਮੈਂ ਉਹ ਚਲਾਇਆ, ਕਹਿੰਦੀ ਜਿੱਦੇ ਚੱਲ ਪਿਆ ਫਿਰ ਕਹਿੰਦੀ ਮੈਂ ਉਦੋਂ ਹੀ ਆਰਡਰ ਕਰੂੰਗੀ। ਮੈਂ ਕਿਹਾ ਠੀਕ ਹੈ ਜੀ, ਮੇਰੇ ਵਰਗੇ ਨਾ ਹੌਲੀ ਹੌਲੀ ਚਲਾਉਣਗੇ ਤੇ ਲੋੜ ਨਹੀਂ ਪਈ ਸੀ ਇਦੋਂ ਪਹਿਲਾਂ। ਮੈਂ ਕਿਹਾ ਚੱਲ ਠੀਕ ਹੈ, ਜਦੋਂ ਚਲਾ ਲਿਆ ਭਾਈ ਤੁਸੀਂ ਉਦੋਂ ਆਰਡਰ ਕਰ ਦਿਓ। ਸਾਰਿਆਂ ਦੇ ਇਹੀ ਕਮੈਂਟ ਆਏ ਸੀ ਕਿ ਸੂਟ ਹੈ ਜਿਹੜੇ ਬਹੁਤ ਜ਼ਿਆਦਾ ਸੋਹਣੇ ਆ। Thank you so much.
ਬਹੁਤ ਵਧੀਆ ਆਪਾਂ ਨੂੰ ਮੰਨ ਲਓ ਵੀ ਹੁੰਗਾਰਾ ਮਿਲ ਰਿਹਾ ਹਨਾ, ਭਰਵਾਂ ਹੁੰਗਾਰਾ ਮਿਲ ਰਿਹਾ ਸਾਰਿਆਂ ਨੂੰ ਕਹਿਣ ਦਾ ਭਾਵ।
ਹਾਂ, ਵਧੀਆ।
ਤੇ ਸਪੋਰਟ ਬਹੁਤ ਵਧੀਆ।
ਤੇ ਬਸ ਇਦਾਂ ਹੀ ਤੁਸੀਂ ਹਨਾ ਕਮੈਂਟ ਕਰਿਓ, ਸਪੋਰਟ ਕਰਿਓ। ਤੇ ਕੋਈ ਵੀ ਕੰਮ ਕਰਦੇ ਜਿਵੇਂ ਆਪਾਂ ਹਰੇਕ ਕੰਮ ਦੇ ਵਿੱਚ ਆਪਾਂ ਨੂੰ ਸਬਰ ਜ਼ਰੂਰੀ ਹੁੰਦਾ ਹਨਾ, ਤੇ ਕਾਹਲੀ ਨਾਲ ਕੋਈ ਵੀ ਕੰਮ ਨਹੀਂ ਹੁੰਦਾ ਹੁੰਦਾ। ਤੇ ਪਰਮਾਤਮਾ ਨੇ ਜਦੋਂ ਜਿਵੇਂ ਕਹਿੰਦੇ ਹੁੰਦੇ ਆ ਬਾਂਹ ਫੜਨੀ ਹੈ ਤੇ ਉਦੋਂ ਉਹਨਾਂ ਨੇ ਫੜ ਹੀ ਲੈਣੀ ਆ ਹਨਾ। ਤੇ ਬਸ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਕਿਸੇ ਗੱਲ ਦੀ ਕੋਈ ਕਾਹਲੀ ਨਹੀਂ ਹੈਗੀ ਕਿ ਹੌਲੀ ਹੌਲੀ ਜਿਹੜੀ ਆਪਦੀ ਮਿਹਨਤ ਆਪਾਂ ਜਾਰੀ ਰੱਖਾਂਗੇ ਤੇ ਮਿਹਨਤ ਦਾ ਜਿਹੜਾ ਫਲ ਹੈ ਮਿਲ ਹੀ ਜਾਣਾ ਹੁੰਦਾ। ਤੇ ਹੁਣ ਮੈਂ ਕੱਪੜੇ ਪ੍ਰੈਸ ਕਰ ਆਵਾਂ ਤੇ ਫਿਰ ਹੋਰ ਮੈਂ ਸੂਟ ਕੱਪੜੇ ਪ੍ਰੈਸ ਕਰਨ ਵਾਲੇ ਪਏ ਆ ਜਿਹੜੇ ਕੱਲ ਨੂੰ ਸਕੂਲ ਚ ਪਾਉਣੇ ਆ, ਮੰਮੀ ਵਰਗਿਆਂ ਦੇ ਪਏ ਆ, ਤੇ ਫਿਰ ਆਪਾਂ ਵਲੌਗ ਨੂੰ ਕੰਟੀਨਿਊ ਕਰਾਂਗੇ।
ਹਾਂਜੀ। ਓਕੇ ਜੀ।
ਹਾਂਜੀ, ਕੱਪੜਿਆਂ ਦਾ ਕੰਮ ਕਾਰ ਵੀ ਜਿਹੜਾ ਮੈਂ ਆਪਦਾ ਨਿਬੇੜਿਆ ਦਾ, ਪਰ ਮੇਰਾ ਰਹਿ ਗਿਆ ਹਜੇ ਦੁਪੱਟਾ ਤਿਆਰ ਕਰਨ ਵਾਲਾ ਤੇ ਲੈਸ ਵਗੈਰਾ ਲਗਾਉਣੀ, ਉਹ ਲਗਾਵਾਂਗੇ ਆਪਾਂ ਕੱਲ ਨੂੰ। ਤੇ ਟਾਈਮ 9:45 ਦਾ ਹੋ ਗਿਆ ਤੇ ਹੁਣ ਜਾ ਕੇ ਮੈਂ ਆਪਦੇ ਕੱਪੜੇ ਪ੍ਰੈਸ ਪ੍ਰੁਸ ਹੈ।
76 ਦੇ।
ਹਾਂ, ਬਸ ਲਾ ਦੋ। ਨਾਲੇ ਮੈਂ ਕਰੀ ਜਾਂਦੀ ਸੀਗੀ ਪੇਪਰਾਂ ਦੀ ਚੈਕਿੰਗ, ਚੈਕਿੰਗ ਨਹੀਂ, ਚੈੱਕ।
ਕਾਊਂਟਿੰਗ। ਚੈਕਿੰਗ ਤੇ ਕਾਊਂਟਿੰਗ।
ਚੈੱਕ ਤਾਂ ਕੀਤੇ ਹੋਏ ਸੀ, ਕਾਊਂਟ ਕਰੀ ਜਾਂਦੀ ਸੀ ਨੰਬਰ। ਤੇ ਚਲੋ ਜੀ, ਆਪਾਂ ਇਸ ਦੇ ਨਾਲ ਹੀ ਆਪਣੇ ਵਲੌਗ ਹਾਂ, ਇੱਕ ਦੇ ਲਾ ਦੇ ਸੀਗੀ ਮੈਂ।
ਲਗਾਈ ਆ ਵਿੱਚ।
ਲਓ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਤੁਸੀਂ ਸੋਹਣੇ ਸੋਹਣੇ ਵਲੌਗ ਹੈ ਇੰਜੋਏ ਕਰ ਸਕੋ। ਬਸ 2 ਦਿਨਾਂ ਬਾਅਦ ਫਿਰ ਇਹ ਤੋਂ ਬਾਅਦ ਆਏਗਾ ਜਾਗੋ ਵਾਲਾ ਵਲੌਗ ਹੈ ਜਿਹੜਾ ਤੁਹਾਡੇ ਤੱਕ ਪਹੁੰਚੂਗਾ।
58।